ਸਟੈਂਡ ਜਿਹਾ ਖਾਸਾ ਨਿਕਲਿਆ ਵਿੱਚੋਂ।
ਹਾਂ ਵੀ ਫਿਰ ਮੁੰਡੇ ਕਰਦੇ ਆ ਗੱਲਾਂ ਬਾਤਾਂ ਅੱਜ। ਆ ਜਾਓ ਲਾਈਵ ਕਰਾ, ਉਹ ਦੇਖ ਲਾ, ਆ ਗਿਆ ਤੁਹਾਡੇ ਕੋਲ ਨੋਟੀਫਿਕੇਸ਼ਨ? ਦੇਖ, ਔਨ ਕਰਨਾ ਹੈ ਤੁਹਾਨੂੰ, ਸਟਾਰਟ ਕਰਕੇ ਰੱਖਣਾ।
ਆਈ ਨਹੀਂ।
ਇੱਕ ਮਿੰਟ ਚ ਆ ਜਾਊਗਾ, ਚੈੱਕ ਕਰ ਚੰਗੀ ਤਰ੍ਹਾਂ।
ਆ ਗਿਆ ਲਾਈਵ ਗੱਲਬਾਤ।
ਹੂੰ ਬਾਜ ਕੱਟ ਕਰਕੇ ਧਰ ਦੇ ਬੰਦ ਕਰਕੇ। ਤੇਰੀ ਵੀ ਬਾਈ ਬਾਜ ਬੰਦ ਕਰਕੇ ਰੱਖ ਦੇ ਉਧਰ। ਬਾਜ ਕੱਟ ਕਰਕੇ ਧਰ ਦੇ ਬੰਦ ਕਰਕੇ ਤੇਰੀ ਵੀ ਬਾਈ ਬਾਜ। ਹਜੇ ਲਾਈਵ ਦੇ ਵਿੱਚ ਇੱਕ ਬੰਦਾ ਵੀ ਜੁੜਿਆ ਨਹੀਂ ਹੈਗਾ।
ਮੈਂ ਇੱਕ ਦਾ ਜੁੜਿਆ ਪਿਆ ਹੈਗਾ ਤੂੰ।
ਇਹ ਤਾਂ ਆਪਣਾ ਬੰਦਾ ਹੀ ਹੋਊ, ਹਨਾ?
ਇੱਕ ਜੁੜਿਆ ਹੋਇਆ ਹੈਗਾ।
ਇਹ ਤਾਂ ਮੇਰੇ ਵਾਲੀ ਹੋ ਜਾਂਦਾ।
ਅੱਛਾ, ਫਿਰ ਤੇਰੇ ਵਾਲ ਤੇ ਮੇਰਾ ਸੋਈ ਜਾਂਦਾ ਗਾ।
ਹੂੰ।
ਹਜੇ ਜੋ ਇੱਕ ਬੰਦੇ ਜੁੜਿਆ ਆ ਜਾਂਦੇ, ਕੋਈ ਗੱਲ ਨਹੀਂ।
ਉਹਦੇ ਵਾਂਗੂ ਬੋਲਿਆ ਕਰ ਗਰਦ ਠਾ।
ਕਹਿ ਦੇ ਮਾੜਾ ਜਿਹਾ ਕਿ ਚਾਹ ਚੂ ਬਣ ਗਿਆ ਜੋ।
ਗਰਦ ਠਵਾ ਲਗੇ। ਚਾਹ ਚੂ ਬਣੀ ਪਈ ਅੱਜ, ਪ੍ਰਾਹੁਣਾ ਸਾਹਿਬ ਆ ਚੁੱਕੇ ਨੇ ਤੇ ਪ੍ਰਾਹੁਣਾ ਸਾਹਿਬ ਤੋਂ ਅੱਜ ਲੈਣੇ ਆ ਕੇ ਜੁੜ ਗਏ, ਆ ਕੇ ਜੁੜ ਗਏ ਬਈ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆ ਮੇਰੇ ਨਾਲ ਹੈਗਾ ਆਪਣਾ, ਬੋਲ ਕੇ ਦੱਸ ਵੀ ਕਿ ਕੀ ਨਾਂ ਤੇਰਾ?
ਜੱਸੀ ਹੈ, ਜੱਸੀ।
ਜੱਸੀ ਹੈ।
ਹੂੰ।
ਪਿੰਡ ਕਿਹੜਾ?
ਵਰਜਾ ਤੋਂ।
ਇਹ ਬੁਰਜ ਢਿੱਲਵਾਂ ਤੋਂ ਹੈ, ਡਾਕਟਰੀ ਦਾ ਕੰਮ ਸਿੱਖ ਰਿਹਾ ਪੂਰੀ ਜੰਗੀ ਪੱਧਰ ਤੇ। ਤੇ ਇਧਰ ਨਾਲ ਹੈਗੇ ਸਾਡੇ ਪ੍ਰਾਹੁਣਾ ਸਾਹਿਬ। ਕੀ ਹਾਲ ਹੈ ਪ੍ਰਾਹੁਣਾ ਸਾਹਿਬ?
ਠੀਕ ਹੈ ਜੀ।
ਆਪਣਾ ਕਿਹੜਾ ਪਿੰਡ ਹੈ?
ਤੇਜਪਾਲ ਸਿੰਘ ਮੇਰਾ ਨਾਂ ਜੀ, ਪਿੰਡ ਜੋਗਾ।
ਪਿੰਡ ਜੋਗਾ। ਆਪਦੇ ਜੋਗਾ ਕਿ ਲੋਕਾਂ ਜੋਗਾ ਵੀ ਹੈ?
ਨਾ, ਸਾਰਿਆਂ ਜੋਗਾ।
ਸਾਰਿਆਂ ਜੋਗਾ, ਫਿਰ ਠੀਕ ਹੈ। ਇੱਕ ਪੁਰਾਣੀ ਕਹਾਵਤ ਹੈ ਵੀ ਆ ਪਿੰਡ ਜੋਗਾ ਆਪਦੇ ਜੋਗਾ ਹੋ ਜਾਂਦਾ, ਹਨਾ, ਕਹਿੰਦੇ ਹੁੰਦੇ ਨੇ।
ਨਾ, ਲੋਕ ਤਾਂ ਬੜਾ ਕੁਛ ਕਹਿੰਦੇ ਆ ਬਾਈ।
ਸਵੇਰੇ ਸਵੇਰੇ ਸਾਡੇ ਪਿੰਡ ਦਾ ਤੁਹਾਡੇ ਪਿੰਡ ਦਾ ਨਾਂ ਵੀ ਨਹੀਂ ਲੈਂਦੇ।
ਨਾ, ਅਸੀਂ ਤਾਂ ਲੈਣੇ।
ਕਾਹਤੋਂ ਨਹੀਂ ਲੈਂਦੇ ਭਲਾ, ਪਤਾ ਤੈਨੂੰ?
ਉਹਦਾ ਕਹਿੰਦਾ ਰੋਟੀ ਨਹੀਂ ਮਿਲਣੀ ਖਾਣ ਨੂੰ।
ਨਾ ਨਾ, ਇਹ ਨਹੀਂ, ਉਹਦਾ ਕਾਰਨ ਹੈ ਜਦੋਂ ਕੋਈ ਇੱਥੇ ਕੋਈ ਗੱਲਬਾਤ ਹੋ ਜੇ, ਐਂ ਕਹਿ ਦਿੰਦੇ ਜੋਗੇ ਗਿਆ। ਜੋਗੇ ਥਾਣਾ ਲੱਗਦਾ ਸਾਡੇ ਪਿੰਡ ਦਾ, ਰੜ੍ਹ ਦਾ, ਤਾਂ ਕਰਕੇ ਜੋਗੇ ਦਾ ਨਾਂ ਨਹੀਂ ਲੈਂਦੇ, ਵੱਡਾ ਪਿੰਡ ਕਹੋ, ਐਂ ਕਹਿ ਦਿੰਦੇ
ਹਾਂ, ਡਰਦੇ ਆ ਫਿਰ
ਹੂੰ।
ਹੈਂ। ਹਾਂ, ਡਰਦੇ ਆ ਵੀ ਹੁਣੀ ਥਾਣੇ 'ਚ ਵਗ ਗਏ।
ਸਾਥੋਂ, ਕਿਤੇ ਨਾ ਕੁੱਟ ਨਾ ਦੇਣ ਜੋਗੇ ਵਾਲੇ।
ਥੋਤੋਂ ਕਦਾ ਕਾਹਨੂੰ ਡਰਦੇ ਆ, ਉਹ ਜਿਹੜੇ ਬੈਠੇ ਆ ਮੂਹਰੇ ਉਹ ਮਾਮੇ, ਉਹਨਾਂ ਤੋਂ ਡਰਦੇ ਆ, ਉੱਥੋਂ ਤਾਂ ਕੌਣ ਡਰਦਾ। ਤੇ ਬਾਈ ਜੀ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਤੇ ਹਾਲੇ ਬੰਦੇ ਯਾਰ ਜੁੜੇ ਤਾਂ ਵਾਹਵਾ ਪਏ ਆ, ਮੈਨੂੰ ਉੱਪਰ ਆ ਇੱਕ ਹੀ ਰਿਹਾ, ਪਤਾ ਨਹੀਂ ਕੀ ਚੱਕਰ ਹਨਾ। ਤੇ ਹੋਰ ਸੁਣਾਓ ਪ੍ਰਾਹੁਣਾ ਸਾਹਿਬ, ਗੱਲਾਂ ਬਾਤਾਂ ਕੋਈ ਕੋਈ ਸੇਵਾ ਤੇ ਕਸਰ ਤਾਂ ਨਹੀਂ ਰਹੀ ਅੱਜ ਸਾਡੇ ਵੱਲੋਂ ਹੈਂ?
ਗੱਲਬਾਤ ਨਾ ਕੋਈ ਨਹੀਂ ਰਹੀ, ਪਹਿਲਾਂ ਲੰਗਰ ਸੀ।
ਲੰਗਰ ਵੀ ਮਟਰ ਪਨੀਰ ਨਾਲ ਛਕਾਇਆ ਹੈਂ, ਤੇ ਚਾਹ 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 ਨਾਲ ਜਲੇਬੀ ਛਕ ਲਈ।
ਹਾਂ, ਇਹ ਬਾਅਦ ਚਾਹ ਨਾਲ ਜਲੇਬੀ ਛਕ ਲਈ। ਹਾਂ, ਇਹ ਤੋਂ ਬਾਅਦ ਆਉਣ ਸਾਰ ਚ ਲੱਡੂ ਨਾਲ ਫੇਰ ਚੱਲ।
ਹੂੰ।
ਇਦੋਂ ਇਦੋਂ ਵਧੀਆ ਸੇਵਾ ਹੋਰ ਕੀ ਹੁੰਦੀ ਹੈ ਯਾਰ, ਹੈਂ?
ਹੂੰ।
ਇਦੋਂ ਬਾਅਦ ਤਾਂ ਫਿਰ ਰੱਬ ਦਾ ਨਾਂ ਹੈਗਾ। ਤੇ ਦੂਜਾ ਦਾਰੂ ਪਿਆਲਾ ਆਪਾਂ ਹੈ ਹੀ ਨਹੀਂ, ਉਹ ਪੀਣ ਵਾਲੇ ਨਹੀਂ ਹੈਗੇ, ਉਹਦੇ ਆਪਾਂ ਨਾਲ ਨੇੜੇ ਜਾਣਾ ਗਾ।
ਆਪਾਂ ਹੈ ਨਹੀਂ ਉਹ। ਹੂੰ।
ਤੇ ਕੀ ਬਈ ਯਾਰ ਮੈਨੂੰ ਐਂ ਦੱਸ ਵੀ ਖੇਤੀ ਤੂੰ ਪਹਿਲਾਂ ਕਿੰਨੇ ਚਿਰਾਂ ਬਾਅਦ ਕਰਨ ਲੱਗਿਆ ਅੱਜ? ਬਈ ਕਿੰਨਾ ਟਾਈਮ ਹੋ ਗਿਆ, ਪਹਿਲਾਂ ਕਦੋਂ ਸਟਾਰਟ ਕੀਤੀ ਸੀ ਖੇਤੀ?
ਖੇਤੀ ਖੇਤੀ ਮੈਂ ਕਿ ਝੋਨੇ ਵਾਲੀ ਸਟਾਰਟ ਕਰੀ ਆ।
ਪਹਿਲਾਂ ਜ਼ਿੰਦਗੀ 'ਚ ਕਦੇ ਵੀ ਨਹੀਂ ਕੀਤੀ?
ਨਾ, ਜਮੀ ਨਹੀਂ ਕਰੀ।
ਜਦੋਂ ਜੰਮੇ।
ਇਹ ਬਾਈ ਦੀ ਕਹਾਣੀ ਕੀ ਹੈ ਬਾਈ ਯਾਰ ਨਾ, ਐਂ ਆ ਗੱਲਬਾਤ, ਇਹਨੇ ਖੇਤੀ ਪਹਿਲਾਂ ਕੀਤੀ ਨਹੀਂ ਸੀਗੀ ਸ਼ੁਰੂ ਦੇ ਵਿੱਚ, ਕੋਈ ਵੱਡਾ ਬਜ਼ੁਰਗ ਹੈ ਨਹੀਂ ਸੀਗੇ, ਤੇ ਹੁਣ ਇਹਨੇ ਸਟਾਰਟ ਕੀਤੀ ਹੈ। ਐਤਕੀ ਬਥੇਰਾ ਡਰਾਇਆ ਇਹਨਾਂ ਨੇ ਲੋਕਾਂ ਨੂੰ, ਕੁਛ ਬਚਦਾ ਨਹੀਂ, ਐ ਨਹੀਂ ਹੁੰਦਾ, ਐ ਨਹੀਂ ਹੁੰਦਾ, ਕੋਈ ਪੱਲਾ ਪੂਰਾ ਨਹੀਂ ਹੁੰਦਾ, ਤੇ ਐਤਕੀ ਇਹਨੇ ਕੀਤੀ ਹੈਗੀ ਖੇਤੀ ਤੇ ਛੇ ਕੁ ਮਹੀਨੇ ਹੋਏ ਆ, ਜੀਰੀ ਜੂਰੀ ਵੇਚਤੀ। ਖੈਰ ਇਹਨੇ ਪਹਿਲੀ ਵਾਰੀ ਜੀਰੀ ਸਟਾਰਟ ਕੀਤੀ ਸੀ, ਉਹਦੇ ਨਾਲ ਸਾਰੇ ਕਿਸਾਨਾਂ ਨੂੰ ਪਤੰਦਰ ਨੇ ਦਸ ਦਸ ਮਣ ਦਾ ਘਾਟਾ ਲਵਾਤਾ ਇਹਨੇ ਇਕੱਲੇ ਬੰਦੇ ਨੇ, ਹਨਾ? ਇਹੀ ਹੋਈ ਗੱਲ ਨਾ। ਪਹਿ ਪਹਿਲੀ ਵਾਰੀ ਖੇਤੀ ਕੀਤੀ ਸੀ, ਕਹਿੰਦਾ ਦਿਲ ਤਾਂ ਨਹੀਂ ਮੈਂ ਸਿੱਟਦਾ, ਕੋਈ ਗੱਲ ਨਹੀਂ ਵੀ ਘਟ ਜਾਂਦੇ।
ਹਾਂ, ਸਾਰਿਆਂ ਨੂੰ ਘਾਟਾ ਪੈ ਗਿਆ ਸੀ।
ਦਸ ਦਸ ਕੁ ਮਣ, ਦਸ ਕੁ ਮਣ ਦਾ ਸਾਰੇ ਹੀ ਕਿਸਾਨਾਂ ਨੂੰ ਘਾਟਾ ਪਿਆ ਗਾ।
ਮੇਰੀ ਤਾਂ ਪੰਜ ਕਮਾਣੀ ਘਟੀ ਹੈਗੀ।
ਪੰਜ ਕੁ ਮਣ ਘਟੀ ਤੇ ਪੰਜ ਕੁ ਮਣ ਤੁਹਾਡੇ ਊਂ ਵਾਹਣ ਚੰਗੇ ਆ ਨਾ, ਤਾਂ ਕਰਕੇ ਪੰਜ ਮਣ ਕੱਟੀ ਹੈ।
ਹਾਂ। ਹੂੰ।
ਕੀ ਹਿਸਾਬ ਦੀ ਹੋ ਗਈ ਸੀ?
ਹਾਂ, ਮੇਰੀ ਹੋ ਗਈ ਪਚੱਤਰ ਦੀ।
ਪਚੱਤਰ ਦੀ।
ਹੂੰ।
ਪਹਿਲਾਂ ਤੈਨੂੰ ਐਂ ਕਹਿੰਦੇ ਹੋਣਗੇ ਲੋਕ ਯਾਰ ਵਾਹਣ ਠੇਕੇ ਤੇ ਦਿੰਦਾ ਵੀ ਤੂੰ ਕਰਕੇ ਦੇਖ ਵੀ ਬਚਦਾ ਨਹੀਂ ਕੁਛ, ਬਚਦਾ ਨਹੀਂ ਹੈਗਾ, ਹਨਾ?
ਹਾਂ।
ਤੂੰ ਜਿਹੜੇ ਬ- ਨਹੀਂ ਕਰ ਰਹੇ ਕਿਸਾਨ ਯਾਰ, ਕੋਈ ਵੀ ਲਾ ਲਾ ਹਨਾ, ਵੀ ਡਰਦਾ ਮਾਰਾ ਕਹਿ ਦਿੰਦਾ ਵੀ ਨਹੀਂ ਕਰਨੀ, ਉਹਦੇ ਬਾਰੇ ਕੀ ਰਾਏ ਵੀ ਤੇਰੀ ਉਹ ਬੰਦੇ ਵਾਸਤੇ? ਜੇ ਕੋਈ ਕਰ ਨਹੀਂ ਰਿਹਾ ਨਾ, ਮੰਨ ਲਾ ਮੈਂ ਠੇਕੇ ਤੇ ਦਿੰਦਾ ਵਾਹਣ, ਮੈਨੂੰ ਠੇਕੇਦਾਰ ਆ ਕੇ ਕਹਿੰਦਾ ਯਾਰ ਮੈਨੂੰ ਤਾਂ ਬਚਿਆ ਨਹੀਂ ਕੁਛ, ਵੀ ਤੂੰ ਵਾਹਣ ਦਾ ਰੇਟ ਦੋ ਹਜ਼ਾਰ ਤਿੰਨ ਹਜ਼ਾਰ ਆਏ ਵਾਰ ਅੱਪ ਕਰ ਦਿੰਦਾ, ਹੁੰਦਾ ਹੀ ਹੈ, ਸਾਰਿਆਂ ਨਾਲ ਹੀ ਹੁੰਦਾ।
ਲੋਕਾਂ ਨੂੰ। ਹੂੰ। ਹੂੰ। ਹੂੰ, ਹੁੰਦਾ ਹੁੰਦਾ।
ਤੇ ਵੀ ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦਾ ਵੀ ਰੇਟ ਜਿਹੜਾ ਦੋ ਹਜ਼ਾਰ ਵਧਾਉਣਾ ਚਾਹੀਦਾ ਕਿ ਨਹੀਂ, ਵੀ ਤੂੰ ਪਹਿਲੀ ਵਾਰੀ ਖੇਤੀ ਕਰੀ ਹੈਗੀ, ਵੀ ਕਿਵੇਂ ਰਿਹਾ ਤੇਰਾ ਐਕਸਪੀਰੀਅੰਸ, ਥੋੜ੍ਹਾ ਜਿਹਾ ਵੀ ਲੰਮਾ ਕਰਕੇ ਦੱਸੀ ਵੀ ਤੂੰ ਤੂੰ ਪਹਿਲਾਂ ਡਰਦਾ ਸੀ ਹਨਾ, ਕਿਸਾਨ ਤੈਨੂੰ ਕਹਿ ਕੇ ਤਾਂ ਕਿਸਾਨ ਜਦੋਂ ਜਿਹੜਾ ਠੇਕੇਦਾਰ ਸੀ ਤੇਰਾ ਐਂ ਕਹਿੰਦਾ ਸੀ ਮੈਨੂੰ ਬਚਦਾ ਨਹੀਂ ਕੁਛ, ਤੂੰ ਕਰਕੇ ਦੇਖ ਨਾ, ਐਂ ਕਹਿੰਦੇ ਹੁੰਦੇ ਸੀ ਤੂੰ ਖੁਦ ਕਰਕੇ ਦੇਖ, ਤੇ ਖੁਦ ਕਰਕੇ ਫਿਰ ਕੀ ਕੀ ਬਣਿਆ ਮੈਨੂੰ ਦੱਸ, ਕੀ ਤਜਰਬਾ ਹੋਇਆ?
ਹੂੰ ਹੂੰ। ਖੁਦ ਕਰਕੇ ਤਾਂ ਜੀਰੀ ਜੀਰੀ ਇਕੱਲਾ ਠੇਕਾ ਕੱਢ ਜਾਂਦੀ ਹੈਗੀ, ਨਹੀਂ ਤਿੰਨ ਲੱਖ ਠੇਕਾ ਦੀ, ਇਕੱਲੀ ਜੀਰੀ ਤਿੰਨ ਲੱਖ ਦੀ ਹੋ ਗਈ ਹੁਣ ਮੇਰੀ।
ਜੀਰੀ ਕਿੰਨੇ ਦੀ ਹੋ ਗਈ? ਹੋ ਗਈ ਤਿਹੱਤਰ ਪਚੱਤਰ ਹਜ਼ਾਰ ਦੀ ਹੈਂ?
ਹੋਰ। ਹੂੰ।
ਕੈ ਮਣ ਦੀ ਕਰਕੇ
ਪਚੱਤਰ ਮਣ।
ਹੈਂ?
ਹੂੰ।
ਪਚੱਤਰ ਹਜ਼ਾਰ ਦੀ ਜੀਰੀ ਤਾਂ ਨਹੀਂ ਹੋਈ ਹੋਣੀ, ਇੰਨੇ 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 ਤਾਂ ਝੂਠ ਮਾਰੀ ਜਾਂਦਾ ਹੈਂ।
ਨਾ, ਹੋ ਗਈ ਪਚੱਤਰ ਮਣ ਦੀ, ਜੇ ਲੋਕ ਗੱਪ ਮਾਰਦੇ ਗੱਪ ਮਾਰਦਾ।
ਕੈ ਮਣ ਕਿੰਨੇ? ਇਹ ਠੀਕ ਹੈ, ਪਰ ਗੱਪ ਮਾਰ ਕੇ ਤਾਂ ਐਂ ਤਾਂ ਐਂ ਤਾਂ ਚਾਹੇ ਤੂੰ ਸੌ
ਨਾ ਐਤਕੀ ਹਰੇਕ
ਐ ਤਾਂ ਨੱਬੇ ਮਣ ਦੀ ਕੱਢ ਸਕਦੇ ਆਪਾਂ।
ਐਂ ਤਾਂ ਚਾਹੇ ਸੌ ਦੀ ਕਹਿ ਦੇ ਤਾਂ ਵੀ ਹੈ।
ਹੂੰ।
ਨਾ ਐਤਕੀ ਹਰੇਕ ਕਹਿੰਦਾ ਕਹਿੰਦਾ ਘੱਟ ਹੋਈ ਆ।
ਹੂੰ।
ਮੇਰੀ ਤਾਂ ਘੱਟ ਹੋਈ ਹੈ ਜੀਰੀ, ਮੇਰੀ ਤਾਂ ਤੂੰ ਐਂ ਲਾ ਲਾ ਵੀ ਐ ਪਹਿਲਾਂ ਹੋ ਜਾਂਦੀ ਸੀਗੀ
ਹੂੰ। ਕਿਹੜਾ ਬੀਜ ਸੀਗਾ ਤੇਰੇ ਕੋਲ?
ਛੱਬੀ।
ਸੱਬੀ।
ਹਾਂ, ਪਚੱਤਰ ਮਣ ਦੀ ਹੋਈ ਆ।
ਪਹਿਲਾਂ ਮੱਕੀ ਤਾਂ ਨਹੀਂ ਲਾਈ? ਮੱਕੀ ਮੱਕੀ ਨਹੀਂ ਲਾਈ।
ਨਾ, ਮੱਕੀ ਨਹੀਂ ਲਾਈ।
ਚੱਲ ਪਝੱਤਰ ਮਣ ਦੀ, ਚੱਲ ਊਂ ਐਤਕੀ ਯਾਰ ਘੱਟ ਨਿਕਲੀ ਆ ਸਾਰੀਆਂ ਹੀ ਫਸਲਾਂ
ਉਹ ਤਾਂ ਨੱਬੇ ਨੱਬੇ ਮਣ ਤੇ ਵਗ ਜਾਂਦੀ ਸਾਡੇ ਬਾਣੇ ਚ।
ਤੁਹਾਡੇ ਬਾਣਾਂ ਦੇ ਵਿੱਚ ਬਾਣ।
ਹੂੰ।